ਪ੍ਰਧਾਨ ਜੀ, ਜੋ ਅੱਜ ਨਮੋਲ ਪਿੰਡ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਚਪੀ ਪਾਈਪਲਾਈਨ ਨੂੰ ਲੈ ਕੇ ਜੋ ਜਬਰੀ ਅੱਜ ਕੱਢਿਆ ਜਾ ਰਿਹਾ ਸੀ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਤੇ ਲਾਠੀ ਚਾਰਜ, ਉਹਦੇ ਬਾਰੇ ਦੱਸੋ।
ਅੱਜ ਪਿੰਡ ਨਮੋਲ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਖਾਸ ਕਰਕੇ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਜਿਹੜੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹੇ ਅੱਜ ਤੱਕ ਕਿ ਮੈਂ ਕਿਸਾਨਾਂ ਦਾ ਵਕੀਲ ਆ, ਮੈਂ ਕਿਸਾਨਾਂ ਦੇ ਦੁੱਖ ਦਰਦ ਸਮਝਦਾ, ਤੇ ਉਸ ਜ਼ਿਲ੍ਹੇ ਦੇ ਪਿੰਡ ਨਮੋਲ ਦੇ ਵਿੱਚ ਵੱਡੀ ਪੱਧਰ ਤੇ ਪੁਲਿਸ ਫੋਰਸਾਂ ਚਾੜ੍ਹ ਕੇ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਨੂੰ ਬਿਨਾਂ ਮੁਆਵਜ਼ਾ ਦਿੱਤੇ, ਉਹਨਾਂ ਨਾਲ ਬਿਨਾਂ ਸਹਿਮਤੀ ਬਣਾਏ, ਇੱਥੋਂ ਦੀ ਜੇਸੀਬੀ ਮਸ਼ੀਨਾਂ ਚਲਾਈ, ਪੁੱਤਾਂ ਵਾਂਗ ਪਾਲੀ ਫਸਲ ਦੇ ਉੱਤੇ ਇਹਨੂੰ ਲਤਾੜ ਕੇ ਕੋਸ਼ਿਸ਼ ਕੀਤੀ ਜਬਰੀ ਪਾਈਪਲਾਈਨ ਕੱਢਣ ਦੀ। ਪਰ ਸੰਘਰਸ਼ੀਲ ਲੋਕ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਦੇ, ਨਾ ਕੀਤਾ ਪੰਜਾਬ ਦੇ ਵਿੱਚ, ਕਿਉਂਕਿ ਜ਼ਮੀਨਾਂ ਤੇ ਸਾਡੀ ਮਾਲਕੀ ਹੈ। ਕਾਨੂੰਨਨ ਤੌਰ ਤੇ ਅਸੀਂ ਅਧਿਕਾਰ ਰੱਖਦੇ ਹਾਂ ਕਿ ਸਾਨੂੰ ਪੁੱਛੇ ਬਿਨਾਂ ਜ਼ਮੀਨ ਦੇ ਵਿੱਚ ਕੋਈ ਕਿੱਲ ਨਹੀਂ ਕੱਢ ਸਕਦਾ। ਪਰ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹਿੱਤ ਪੂਰਨ ਵਾਸਤੇ ਅੱਜ ਸ਼ਰੇਆਮ ਲੋਕਾਂ ਨਾਲ ਵੱਡੀ ਪੱਧਰ ਤੇ ਗੱਦਾਰੀ ਕਰਕੇ ਡਾਂਗ ਦੇ ਜ਼ੋਰ ਤੇ, ਤਾਕਤ ਦੀ ਵਰਤੋਂ ਤੇ ਆਹ ਕਦਮ ਚੁੱਕਿਆ ਸੰਗਰੂਰ ਜ਼ਿਲ੍ਹੇ ਦੇ ਵਿੱਚ। ਇਸ ਕਰਕੇ ਲੋਕਾਂ ਨੇ ਰੋਕਿਆ, ਲੋਕ ਪਹੁੰਚੇ ਆ। ਭਾਰਤੀ ਕਿਸਾਨ ਏਕਤਾ ਆਜ਼ਾਦ ਵੱਲੋਂ ਅਸੀਂ ਵੱਡੀ ਗਿਣਤੀ ਵਿੱਚ ਪਹੁੰਚੇ ਹਾਂ ਤੇ ਉਸ ਪੁਲਿਸ ਦੇ ਜ਼ਬਰ ਕਦਮ ਵਾਪਸ ਕੀਤੇ ਆ। ਬੇਸ਼ੱਕ ਪੁਲਿਸ ਨੇ ਸਾਡੇ ਤੇ ਲਾਠੀ ਚਾਰਜ ਕੀਤਾ ਹੈ। ਇੱਥੋਂ ਪੁਲਿਸ ਅਧਿਕਾਰੀਆਂ ਨੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢੀਆਂ। ਮੀਟਿੰਗ ਕਰਨ ਦੇ ਬਹਾਨੇ ਸਾਡੇ ਆਗੂਆਂ ਨੂੰ ਪਹਿਲਾਂ ਬੁਲਾ ਕੇ ਉਹਨਾਂ ਦੇ ਫੋਨ ਖੋਹੇ ਹੈ, ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੱਸ ਦੇ ਵਿੱਚ ਬਿਠਾਇਆ ਹੈ। ਐਂ ਦਹਿਸ਼ਤ ਵਾਲਾ ਮਾਹੌਲ ਬਣਾ ਕੇ ਪਿੰਡ ਦੇ ਵਿੱਚ ਪੁਲਿਸ ਫੋਰਸ ਹੂਟਰ ਮਾਰਦੀਆਂ ਗੱਡੀਆਂ ਘੁਮਾ ਕੇ ਦਹਿਸ਼ਤ ਬਣਾ ਕੇ ਵੱਡੀ ਪੱਧਰ ਤੇ ਕੋਸ਼ਿਸ਼ ਕੀਤੀ, ਪਰ ਲੋਕਾਂ ਦੀ ਤਾਕਤ ਨੇ, ਲੋਕਾਂ ਦੇ ਏਕੇ ਨੇ ਭਗਵੰਤ ਮਾਨ ਸਰਕਾਰ ਦੀਆਂ ਇਹ ਚਾਲਾਂ ਫੇਲ ਕੀਤੀਆਂ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜ਼ਮੀਨਾਂ ਅਸੀਂ ਮਾਂ ਸਮਝਦੇ ਹਾਂ। ਜ਼ਮੀਨਾਂ ਸਾਨੂੰ ਕੁਰਬਾਨੀਆਂ ਕਰਕੇ ਸਾਡੇ ਪੁਰਖਿਆਂ ਨੇ ਮਾਲਕੀ ਹੱਕ ਦਵਾਏ ਹੈ। ਸਾਨੂੰ ਮਾਰ ਕੇ ਸਾਡੀਆਂ ਲੋਥਾਂ ਉੱਪਰ ਦੀ ਬੇਸ਼ੱਕ ਕੋਈ ਲੰਘ ਜੇ, ਪਰ ਜਿੰਨੀ ਦੇਰ ਤੱਕ ਅਸੀਂ ਜਿਉਂਦੇ ਹਾਂ, ਅਸੀਂ ਬੈਠੇ ਹਾਂ, ਅਸੀਂ ਜਬਰੀ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ। ਕਬਜ਼ੇ ਲੈਣੇ ਆ, ਕਿਸਾਨਾਂ ਨਾਲ ਸਹਿਮਤੀ ਬਣਾਉਣੀ ਪਊਗੀ। ਸਹਿਮਤੀ ਬਣਾਉਣੀ ਹੈ ਤਾਂ ਜੇ ਮਨ ਭਾਉਂਦੀ ਜ਼ਮੀਨ ਐਕਵਾਇਰ ਕਰਨੀ ਹੈ ਤਾਂ ਕਿਸਾਨਾਂ ਦੇ ਮਨ ਭਾਉਂਦੇ ਰੇਟ ਹੋਣਗੇ। ਕੰਪਨੀ ਭੁਲੇਖਾ ਕੱਢ ਲੇ, ਸਰਕਾਰ ਭੁਲੇਖਾ ਕੱਢ ਲੇ, ਇਹ ਸੰਘਰਸ਼ ਚੱਲੂਗਾ। ਇਹ ਸੰਘਰਸ਼ ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਕਿਸਾਨਾਂ ਨਾਲ ਸਹਿਮਤੀ ਨਹੀਂ ਬਣਦੀ।
ਇਹ ਮੋਰਚਾ ਪ੍ਰਧਾਨ ਜੀ ਓਨਾ ਚਿਰ ਚੱਲੂਗਾ ਜਿੰਨਾ ਚਿਰ ਇੱਥੋਂ ਜਾਂ ਕੋਈ ਗੱਲ ਦੀ ਸਹਿਮਤੀ ਹੈ ਕਿਸਾਨਾਂ ਦੇ ਨਾਲ ਨਹੀਂ ਬਣਦੀ?
ਇਹ ਮੋਰਚਾ ਉਨੀ ਦੇਰ ਤੱਕ ਚੱਲੂਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਸੂਬਾ ਕਮੇਟੀ ਵੱਲੋਂ ਫੈਸਲਾ ਹੋ ਚੁੱਕਿਆ ਹੈ ਕਿ ਅਸੀਂ ਇਹ ਸੰਘਰਸ਼ ਉਨੀ ਦੇਰ ਤੱਕ ਚਲਾਵਾਂਗੇ ਜਿੰਨੀ ਦੇਰ ਤੱਕ ਐਕਵਾਇਰ ਕੀਤੀ ਜਾਣ ਵਾਲੀ ਜਿਹੜੀ ਇੱਕ ਕਮੇਟੀ ਬਣੀ ਹੋਈ ਹੈ, ਉਹ ਕਮੇਟੀ ਦੀ ਸੰਤੁਸ਼ਟੀ ਨਹੀਂ ਹੁੰਦੀ। ਕਮੇਟੀ ਗੱਲਬਾਤ ਕਰੂਗੀ ਤੇ ਜਦੋਂ ਕਮੇਟੀ ਦੀ ਸੰਤੁਸ਼ਟੀ ਆ, ਕਿਸਾਨਾਂ ਦੀ ਸੰਤੁਸ਼ਟੀ ਆ, ਅਸੀਂ ਪਿੱਛੇ ਆ। ਜੇ ਸਰਕਾਰ ਜ਼ਬਰ ਤੇ ਆਊਗੀ ਤਾਂ ਬੀਕੇਯੂ ਏਕਤਾ ਆਜ਼ਾਦ ਅੱਗੇ ਹੋਊਗੀ ਤੇ ਗੱਲਬਾਤ ਕਰਨ ਵੇਲੇ ਅਸੀਂ ਪਿੱਛੇ ਆ। ਕਮੇਟੀ ਦੀ ਜਿਹੜੀ ਹੈ ਉਹ ਗੱਲਬਾਤ ਹੋਊਗੀ, ਉਹਨਾਂ ਦੀ ਆਪਣੀ ਦਲੀਲ ਹੈ, ਜੋ ਚਾਹੁੰਦੇ ਆ ਉਹਨਾਂ ਦੀ ਦਿਲ ਇੱਛਾ ਸਰਕਾਰ ਪੂਰੀ ਕਰੇ, ਇਹ ਸਾਡੀ ਪੁਰਜ਼ੋਰ ਪ੍ਰਸ਼ਾਸਨ ਤੋਂ ਮੰਗ ਹੈ।